ਸਿੱਖ ਭਾਈਚਾਰਾ ਇੰਨਾ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ ਉਸ ਚੋਣ ਦਾ, ਉਹ ਕਿਉਂ ਨਹੀਂ ਚੋਣ ਹੋਣ ਜਾ ਰਹੀ? ਖਾਸ ਕਰ ਗੱਲ ਕਰਦੇ ਆਪਾਂ SGPC ਚੋਣ ਦੀ।
ਸੰਸਦ ਦੇ ਵਿੱਚ ਸੁਖਜਿੰਦਰ ਰੰਧਾਵਾ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਇਹ ਮਸਲਾ ਚੁੱਕਿਆ ਕਿ ਦੱਸੋ ਭਾਈ, ਜਵਾਬ ਦਿਓ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਦੋਂ ਹੋਣਗੀਆਂ। ਇਸ ਦੀ ਚੋਣ ਕੇਂਦਰ ਸਰਕਾਰ ਦੇ ਅਧੀਨ ਆਉਂਦੀ ਹੈ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਪ੍ਰਵਾਨਗੀ ਮਿਲਣ ਤੋਂ ਬਾਅਦ ਹੀ ਇਸ ਦੀ ਚੋਣ ਹੋ ਸਕਦੀ ਆ। ਹੁਣ ਈਸੀ ਪ੍ਰਵਾਨਗੀ ਕਿਉਂ ਦਊਗਾ? ਈਸੀ ਇਲੈਕਸ਼ਨ ਕਮਿਸ਼ਨ ਪ੍ਰਵਾਨਗੀ ਤਾਂ ਦਊਗਾ ਜੇ ਉਹਨੂੰ ਭਾਰਤੀ ਜਨਤਾ ਪਾਰਟੀ ਦੀ ਮਤਲਬ ਉਧਰੋਂ ਡੋਰ ਹਿੱਲੂਗੀ। ਕੇਸਾਧਾਰੀ ਬੇਸ਼ੱਕ ਨਾ ਹੋਣ, ਪਰ ਦਸਤਾਰਧਾਰੀ ਨੇ। ਇੱਕ ਇੱਕ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੀਜੇਪੀ ਵੱਲੋਂ ਕਿ ਭਾਈ ਅਸੀਂ ਵੀ ਪੰਥ ਦੇ ਜਾਂ ਕੌਮ ਦੇ ਜਾਂ ਸਿੱਖਾਂ ਦੇ ਨੁਮਾਇੰਦੇ ਹਾਂ। ਤਿੰਨ ਕਾਲੇ ਕਾਨੂੰਨ ਲਿਆ ਕੇ ਤੇ ਉਹਨਾਂ ਨੂੰ ਵਾਪਸ ਕਰਕੇ ਅਸੀਂ ਸੱਚੇ ਹੋ ਗਏ ਤੇ land policy land pooling policy ਵਾਪਸ ਕਰਵਾ ਕੇ ਸਾਡੀ ਜਿੱਤ ਹੋ ਗਈ, ਮਤਲਬ ਬੀਜੇਪੀ।
ਜਿਹੜੇ ਸਿੱਖ ਵਰਦੀਆਂ ਗੋਲੀਆਂ 'ਚ ਖੜ ਜਾਂਦੇ ਆ, ਵਰਦੇ ਬੰਬਾਂ ਦੇ ਅੱਗੇ ਖੜ ਜਾਂਦੇ ਆ, ਆਪਾਂ ਦੇਖਿਆ ਕਿ ਇੱਕ ਛੋਟੀ ਉਮਰ ਦਾ ਬੱਚਾ ਤੋਪ ਨਾਲ ਉਡਾ ਦਿੱਤਾ ਸੀਗਾ। ਉਹ ਜਿਹੜਾ ਸਿੱਖ ਇਤਿਹਾਸ ਹੈ, ਆਖਿਰਕਾਰ ਉਸ ਨੂੰ ਕਿਉਂ ਜਿਹੜਾ ਦੂਜੇ ਧਰਮ ਦਾ, ਖਾਸ ਕਰਕੇ ਜੇ ਆਰਐਸਐਸ ਦੀ ਉਹ ਗੱਲ ਕਰ ਲਈ, ਉਹ ਕਿਵੇਂ ਬਚਾਏਗੀ?
ਜੇ ਅੱਜ ਕਹਾਣੀ ਵਿਗੜ ਕੇ ਇੱਥੋਂ ਤੱਕ ਪਹੁੰਚੀ ਆ ਤਾਂ ਇਸ ਦੀ ਜ਼ਿੰਮੇਵਾਰ ਪੰਜਾਬ ਦੀ ਉਹ ਧਿਰ ਹੈ ਜਿਹੜੀ ਧਿਰ ਪਹਿਲਾਂ ਆਪਣੇ ਆਪ ਨੂੰ ਪੰਥਕ ਕਹਿੰਦੀ ਰਹੀ, ਸਾਰੀ ਉਮਰ ਤਾਂ ਉਮਰ ਉਸਨੇ ਆਪਣੇ ਆਪ ਨੂੰ ਪੰਥਕ ਕਿਹਾ ਤੇ ਪੰਥ ਦੇ ਨਾਮ ਤੇ ਵੋਟਾਂ ਪਾਉਂਦੇ ਰਹੇ ਕਿ ਭਾਈ ਕੌਮ ਆਪਣੀ ਰੱਖਿਆ ਆਪ ਕਰ ਸਕਦੀ ਹੈ, ਆਪਣਾ ਬਚਾਅ ਵੀ ਕਰ ਸਕਦੀ ਹੈ, ਕੌਮ ਆਪਣੇ ਆਪ ਨੂੰ ਅੱਗੇ ਵੀ ਲਿਜਾ ਸਕਦੀ ਹੈ, ਸਾਰਾ ਕੁਝ ਕਰ ਸਕਦੀ ਹੈ, ਸਾਰਾ ਕੁਝ ਕਰ ਵੀ ਰਹੀ ਹੈ। ਪਰ ਸਵਾਲ ਤਾਂ ਰਾਜਨੀਤਿਕ ਪਾਰਟੀਆਂ ਤੇ ਆ, ਖਾਸ ਤੌਰ ਦੇ ਉੱਤੇ ਸ਼੍ਰੋਮਣੀ akali dal ਬਾਦਲ ਦੇ ਉੱਤੇ। ਤੁਸੀਂ ਇਹ ਵੀ ਦੇਖੋ ਨਾ ਕਿ ਧਾਰਮਿਕ ਮਾਮਲਿਆਂ ਦੇ ਵਿੱਚ ਦੁਨੀਆ ਦੇ ਵਿੱਚ ਇਦਾਂ ਦੀ ਮਿਸਾਲ ਬਹੁਤ ਘੱਟ ਮਿਲਦੀ ਹੈ ਜਾਂ ਮਿਲਦੀ ਉਹ ਨਹੀਂ ਹੈ ਕਿ ਇੱਕ ਧਾਰਮਿਕ ਬਾਡੀ ਦੀ ਚੋਣ ਲੋਕਤੰਤਰਿਕ ਢੰਗ ਨਾਲ ਹੋ ਰਹੀ ਹੋਵੇ। ਇਹ ਲੋਕਾਂ ਨੂੰ ਵੀ ਪਤਾ ਵੀ ਜੇਬਾਂ ਦੇ ਵਿੱਚੋਂ ਪਰਚੀਆਂ ਨਿਕਲਦੀਆਂ ਰਹੀਆਂ ਨੇ, ਲਿਫਾਫਿਆਂ ਚੋਂ ਪਰਚੀਆਂ ਨਿਕਲਦੀਆਂ ਰਹੀਆਂ ਨੇ ਤੇ ਉਸ ਪਰਚੀਆਂ ਦੇ ਵਿੱਚੋਂ ਨਾਮ ਨਿਕਲ ਕੇ ਪ੍ਰਧਾਨ ਤੈਅ ਹੁੰਦੇ ਰਹੇ ਆ, ਸਾਰਾ ਕੁਝ ਆਪਾਂ ਸਾਰਿਆਂ ਨੂੰ ਪਤਾ ਹੈ। ਪਰ ਫੇਰ ਵੀ ਕਹਿੰਦੇ ਆ ਨਾ ਕਿ ਜੇ ਰੋਣਾ ਨਹੀਂ ਆਉਂਦਾ ਹੁੰਦਾ ਤਾਂ ਰੋਣ ਵਰਗਾ ਮੂੰਹ ਕਰ ਲਈਦਾ ਕਿਸੇ ਦੇ ਕਿਸੇ ਦੇ ਸੋਗ ਦੇ ਵਿੱਚ ਜਾ ਕੇ।
ਤੇ ਇੱਕ ਪਾਸੇ ਹਰਪ੍ਰੀਤ ਸਿੰਘ ਨਵੇਂ ਪ੍ਰਧਾਨ ਬਣੇ ਆ ਨਵੇਂ ਧੜੇ ਦੇ, ਵੱਖਰੇ ਧੜੇ ਦੇ, ਤਾਂ ਉਹਨਾਂ ਨੇ ਸਿੱਧਾ ਕਿਹਾ ਕਿ ਅਸੀਂ ਬਾਦਲਾਂ ਤੋਂ SGPC ਜਿਹੜੀ ਆ ਉਹ ਛਡਵਾਉਣੀ ਆ।
ਉਹਨਾਂ ਨੇ ਵੀ ਕਿਹਾ ਵੀ ਕਿੱਥੇ ਜੀ ਗਿਆਨੀ ਹਰਪ੍ਰੀਤ ਜੀ ਕਿਹੜੇ ਕੰਮਾਂ 'ਚ ਪੈ ਗਏ, ਰਾਜਨੀਤੀ ਤੁਹਾਡੇ ਵੱਸ ਦਾ ਕੰਮ ਨਹੀਂ। ਕਿਉਂ ਨਹੀਂ ਬਈ, ਰਾਜਨੀਤੀ ਉਹਨਾਂ ਦੇ ਵੱਸ ਦਾ ਕੰਮ ਕਿਉਂ ਨਹੀਂ ਹੈ, ਜਦੋਂ ਸਾਡੇ ਗੁਰੂ ਸਾਹਿਬ ਨੇ ਮੀਰੀ ਔਰ ਪੀਰੀ ਦਾ ਸਿਧਾਂਤ ਸਾਨੂੰ ਦਿੱਤਾ ਹੋਇਆ ਹੈ? ਜਿੰਨੇ ਮੁਕਾਬਲੇਬਾਜ਼ੀ ਜ਼ਿਆਦਾ ਹੋਏਗੀ ਓਨੀ ਪਾਰਦਰਸ਼ਤਾ ਆਏਗੀ, ਓਹਲੇ ਘਟਣਗੇ, ਸਫਾਈ ਜ਼ਿਆਦਾ ਹੋਏਗੀ। ਆਪਾਂ ਵੇਖਦੇ ਨਹੀਂ ਕਿ ਜਿੰਨੇ ਉਮੀਦਵਾਰ ਵੱਧ ਹੁੰਦੇ ਨੇ ਮੈਦਾਨ ਦੇ ਵਿੱਚ ਜਾਂ ਇੱਕੋ ਖੇਤਰ ਦੇ ਵਿੱਚ ਕੰਮ ਕਰਨ ਵਾਲੇ ਜੇ ਚਾਰ ਵਿਅਕਤੀ ਨੇ ਤਾਂ ਚਾਰੇ ਕੋਸ਼ਿਸ਼ ਕਰਦੇ ਆ ਕਿ ਮੈਂ ਤੁਹਾਡੇ ਨਾਲੋਂ ਚੰਗਾ ਕਰਾਂ, ਤੁਸੀਂ ਮੇਰੇ ਨਾਲੋਂ ਚੰਗਾ ਕਰੋ। ਤੁਸੀਂ ਗਿਆਨੀ ਹਰਪ੍ਰੀਤ ਹੋਰਾਂ ਦੀ ਗੱਲ ਕੀਤੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਵੀ ਇਹ ਗੱਲ ਦਾ ਪਤਾ ਹੈ ਕਿ ਜਦੋਂ ਤੱਕ SGPC ਬਾਦਲ ਪਰਿਵਾਰ ਤੋਂ ਮੁਕਤ ਨਹੀਂ ਹੁੰਦੀ ਹੈਗੀ, ਉਦੋਂ ਤੱਕ ਕੌਮ ਦਾ ਪੂਰਾ ਭਲਾ ਨਹੀਂ ਹੋ ਸਕਦਾ।
ਭਾਵੇਂ ਕਿ ਪੰਜਾਬ ਵਿੱਚ ਮਹੀਨੇ ਸਾਲ ਵਿੱਚ ਇੱਕ ਤੋਂ ਬਾਅਦ ਇੱਕ ਚੋਣ ਨਜ਼ਰ ਆ ਰਹੀ ਹੈ, ਪਰ ਇੱਕ ਉਹ ਵੀ ਚੋਣ ਹੈ ਜਿਹੜੀ ਇੱਕ ਵੱਡੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਖਾਸ ਕਰਕੇ ਜੇ ਭਾਈ ਆਪਾਂ ਸਿੱਖ ਭਾਈਚਾਰੇ ਦੀ ਗੱਲ ਕਰੀਏ ਤਾਂ ਉਹਨਾਂ ਉਹਨਾਂ ਵੱਲੋਂ ਲੰਬੇ ਸਮੇਂ ਤੋਂ ਇਸ ਚੋਣ ਦਾ ਇੰਤਜ਼ਾਰ ਹੋ ਰਿਹਾ। ਇਹ ਕਦੋਂ ਚੋਣ ਹੋਏਗੀ, ਕਦੋਂ ਨਹੀਂ ਹੋਏਗੀ, ਤਾਂ ਇਸ ਤੇ ਗੱਲਬਾਤ ਕਰਾਂਗੇ। ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਮੁੱਦੇ ਜੋ ਫਰਕ ਪਾਉਣ ਉਹ ਪ੍ਰੋਗਰਾਮ ਦੇ ਤਹਿਤ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਰੋਜ਼ਾਨਾ ਦੀ ਤਰ੍ਹਾਂ ਸਾਡੇ ਸੀਨੀਅਰ ਪੱਤਰਕਾਰ ਪ੍ਰਿੰਸ ਭਾਰਦਵਾਜ ਜੀ। ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਿੰਸ ਜੀ, ਕਿਵੇਂ ਦੇਖਦੇ ਹੋ ਕਿ ਅਕਸਰ ਅਸੀਂ ਦੇਖਿਆ ਹੈ ਕਿ ਚੋਣਾਂ ਦਾ ਮਾਹੌਲ ਸਾਲ ਵਿੱਚ ਛੇ ਮਹੀਨਿਆਂ ਬਾਅਦ ਕੋਈ ਨਾ ਕੋਈ ਚੋਣ ਹੁਣ ਹੋ ਰਹੀ ਹੈ, ਪੰਜਾਬ 'ਚ ਚੋਣ ਦਾ ਮਾਹੌਲ ਬਣਿਆ ਰਹਿੰਦਾ ਹੈ, ਪਰ ਇੱਕ ਚੋਣ ਹੈ ਉਹ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਆਖਰਕਾਰ ਉਹ ਕਿਉਂ ਨਹੀਂ ਸਰਕਾਰ ਕਰਾ ਰਹੀ, ਜਾਂ ਸਿੱਖ ਭਾਈਚਾਰਾ ਇੰਨੇ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ ਉਸ ਚੋਣ ਦਾ, ਉਹ ਕਿਉਂ ਨਹੀਂ ਚੋਣ ਹੋਣ ਚਾਹ ਰਹੀ? ਖਾਸ ਕਰ ਗੱਲ ਕਰਦੇ ਆਪਾਂ SGPC ਚੋਣ ਦੀ।
ਸਤਨਾਮ ਜੀ, ਬਹੁਤ ਵੱਡਾ ਮੁੱਦਾ ਹੈ ਤੇ ਬਹੁਤ ਵੱਡਾ ਇਸ਼ੂ ਹੈ ਇਹ, ਕਿਉਂਕਿ ਇਹ ਅੱਜ ਚਰਚਾ ਦੇ ਵਿੱਚ ਇਸ ਕਰਕੇ ਆ ਗਿਆ ਮੁੱਦਾ ਕਿਉਂਕਿ ਇਹ ਮੁੱਦਾ ਸੱਚਮੁੱਚ ਫਰਕ ਪਾਉਂਦਾ ਹੈ, ਇਹ ਪੂਰੀ ਕੌਮ, ਪੂਰੇ ਭਾਈਚਾਰੇ ਦਾ ਮਸਲਾ ਹੈ। ਅੱਜ ਸੰਸਦ ਦੇ ਵਿੱਚ ਸੁਖਜਿੰਦਰ ਰੰਧਾਵਾ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਇਹ ਮਸਲਾ ਚੁੱਕਿਆ ਕਿ ਦੱਸੋ ਭਾਈ, ਜਵਾਬ ਦਿਓ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਦੋਂ ਹੋਣਗੀਆਂ। ਹੁਣ ਦਰਸ਼ਕ ਇਹ ਸੋਚਣਗੇ ਕਿ ਸੁਖਜਿੰਦਰ ਰੰਧਾਵਾ ਨੂੰ ਦਿੱਲੀ ਦੇ ਵਿੱਚ ਇਹ ਮੁੱਦਾ ਚੱਕਣ ਦੀ ਕੀ ਲੋੜ ਪੈ ਗਈ, SGPC ਦਾ ਕੰਮ ਪੰਜਾਬ ਦੇ ਵਿੱਚ ਜਾਂ ਹਿਮਾਚਲ ਜਾਂ ਚੰਡੀਗੜ੍ਹ ਦੇ ਵਿੱਚ ਕਰਦੀ ਹੈ, ਹਰਿਆਣਾ ਤੇ ਦਿੱਲੀ ਤਾਂ ਉਹਨਾਂ ਦੇ ਹੱਥੋਂ ਹੁਣ ਚਲਿਆ ਗਿਆ। ਅਸਲ ਦੇ ਵਿੱਚ ਕੀ ਹੈ ਕਿ ਜਦੋਂ ਇਹ ਗੁਰਦੁਆਰਾ ਐਕਟ ਪਾਸ ਹੋ ਕੇ ਸੰਨ ਉੱਨੀ ਸੌ ਵੀਹ ਦੇ ਵਿੱਚ ਪਹਿਲੀ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ ਹੈ, ਜਿਸ ਦੇ ਜਿਹੜੇ ਕਾਰਜਭਾਰ ਨੇ ਉਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਸਿੱਖ ਸੰਸਥਾਵਾਂ, ਗੁਰੂ ਘਰਾਂ ਦੀ ਸੇਵਾ ਸੰਭਾਲ ਤੋਂ ਲੈ ਕੇ ਸਿੱਖੀ ਪ੍ਰਚਾਰ ਤੱਕ, ਚਾਹੇ ਉਹ ਪੜ੍ਹਾਈ ਦੇ ਰੂਪ ਦੇ ਵਿੱਚ ਹੋਵੇ ਤੇ ਚਾਹੇ ਉਹ ਸਮਾਗਮਾਂ ਦੇ ਰੂਪ ਦੇ ਵਿੱਚ ਹੋਵੇ। ਹੁਣ ਗੱਲ ਇਹ ਹੈ ਕਿ ਵੀ ਭਾਈ ਦਿੱਲੀ ਦੇ ਵਿੱਚ ਮੁੱਦਾ ਕਿਉਂ ਚੱਕਿਆ? ਅਸਲ ਦੇ ਵਿੱਚ ਕੀ ਹੈ ਕਿ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਇਸ ਦੀ ਚੋਣ ਕੇਂਦਰ ਸਰਕਾਰ ਦੇ ਅਧੀਨ ਆਉਂਦੀ ਹੈ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਪ੍ਰਵਾਨਗੀ ਮਿਲਣ ਤੋਂ ਬਾਅਦ ਹੀ ਇਸ ਦੀ ਚੋਣ ਹੋ ਸਕਦੀ ਹੈ। ਹੁਣ ਈਸੀ ਪ੍ਰਵਾਨਗੀ ਕਿਉਂ ਦਊਗਾ? ਈਸੀ ਇਲੈਕਸ਼ਨ ਕਮਿਸ਼ਨ ਪ੍ਰਵਾਨਗੀ ਤਾਂ ਦਊਗਾ ਜੇ ਉਹਨੂੰ ਭਾਰਤੀ ਜਨਤਾ ਪਾਰਟੀ ਦੀ ਮਤਲਬ ਉਧਰੋਂ ਡੋਰ ਹਿੱਲੂਗੀ। ਅਗਲੀ ਗੱਲ ਕਿ ਜੇ ਭਾਰਤੀ ਜਨਤਾ ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਸਤਨਾਮ ਜੀ ਇਸ ਵਕਤ ਕਿ ਪੰਜਾਬ ਦੀ ਜਿਹੜੀ ਸਿਆਸਤ ਹੈ, ਜਿਹੜੀ ਮਤਲਬ ਮੌਜੂਦਾ ਰਾਜਨੀਤਿਕ ਸਿਆਸਤ ਹੈ, ਉਸ ਦੇ ਵਿੱਚ ਕਿਸੇ ਤਰੀਕੇ ਨਾਲ ਐਂਟਰੀ ਮਾਰੀ ਜਾਵੇ। ਹੁਣ ਤੁਸੀਂ ਨਜ਼ਰ ਮਾਰੀ ਹੋਣੀ ਹੈ ਪਿਛਲੇ ਦੋ ਕੁ ਸਾਲਾਂ ਤੋਂ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿੰਨੇ ਕੁ ਆਗੂ ਸ਼ਾਮਲ ਕਰਵਾਏ ਜਾ ਰਹੇ ਨੇ ਦੂਜੀਆਂ ਪਾਰਟੀਆਂ ਦੇ, ਉਹ ਬਹੁਤੇ ਦਸਤਾਰਧਾਰੀ ਨੇ। ਕੇਸਾਧਾਰੀ ਬੇਸ਼ੱਕ ਨਾ ਹੋਣ ਪਰ ਦਸਤਾਰਧਾਰੀ ਨੇ। ਇੱਕ ਇੱਕ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੀਜੇਪੀ ਵੱਲੋਂ ਕਿ ਭਾਈ ਅਸੀਂ ਵੀ ਪੰਥ ਦੇ ਜਾਂ ਕੌਮ ਦੇ ਜਾਂ ਸਿੱਖਾਂ ਦੇ ਨੁਮਾਇੰਦੇ ਹਾਂ। ਔਰ ਤਾਜ਼ਾ ਤਾਜ਼ਾ ਮਿਸਾਲ ਤਾਂ ਜਿਹੜੀ ਹਜੇ ਪਰਸੋਂ ਰੈਲੀ ਹੋ ਕੇ ਹਟੀ ਆ ਰਾਜਪੁਰੇ ਦੇ ਵਿੱਚ ਬੀਜੇਪੀ ਦੀ, ਜਿਹੜੀ ਇਹਨਾਂ ਨੇ ਕਿਹਾ ਕਿਸਾਨ ਬਚਾਊ ਰੈਲੀ ਹੈ ਨਾ, ਵੀ ਅਸੀਂ ਲੈਂਡ ਪੂਲਿੰਗ ਪਾਲਿਸੀ,
ਕਿਸਾਨ ਮਜ਼ਦੂਰ ਇਹ ਜਿਹੜੀ ਆ ਫਤਿਹ ਰੈਲੀ ਕੀਤੀ ਸੀ,
ਫਤਿਹ ਰੈਲੀ ਫਤਿਹ ਰੈਲੀ ਹੈ ਨਾ। ਬੀਜੇਪੀ ਕਹਿੰਦੀ ਵੀ ਅਸੀਂ ਤਿੰਨ ਕਾਲੇ ਕਾਨੂੰਨ ਲਿਆ ਕੇ ਤੇ ਉਹਨਾਂ ਨੂੰ ਵਾਪਸ ਕਰਕੇ ਅਸੀਂ ਸੱਚੇ ਹੋ ਗਏ ਤੇ land policy land pooling policy ਵਾਪਸ ਕਰਵਾ ਕੇ ਸਾਡੀ ਜਿੱਤ ਹੋ ਗਈ, ਮਤਲਬ ਬੀਜੇਪੀ। ਉੱਥੇ ਰਵਨੀਤ ਬਿੱਟੂ ਹੋਰਾਂ ਨੇ ਗੱਲ ਸਾਫ਼ ਕਹੀ। ਰਵਨੀਤ ਬਿੱਟੂ ਦਸਤਾਰ ਬੰਨ੍ਹਦੇ ਆਪਾਂ ਨੂੰ ਪਤਾ ਹੈ ਹਨਾ ਜੀ। ਰਵਨੀਤ ਬਿੱਟੂ ਹੋਰਾਂ ਨੇ ਬੀਜੇਪੀ ਦੀ ਰੈਲੀ ਦੇ ਵਿੱਚ ਇਹ ਗੱਲ ਕਿਹਾ, ਪਿਆਰੇ ਦਰਸ਼ਕੋ ਧਿਆਨ ਦੇਣ ਯੋਗ ਗੱਲ ਹੈ ਪੰਜਾਬੀਓ, ਉਹ ਕਹਿੰਦੇ ਕਿ ਹੁਣ ਆਰਐਸਐਸ ਯਾਨੀ ਕਿ ਰਾਸ਼ਟਰੀ ਸਵੈਮ ਸੇਵਕ ਸੰਘ ਸਿੱਖੀ ਨੂੰ ਬਚਾਉਣ ਦੀ ਜ਼ਿੰਮੇਵਾਰੀ ਲਏਗਾ। ਯਾਰ ਸਿੱਖੀ ਨੂੰ ਹੁਣ ਭਾਰਤੀ ਜਨਤਾ ਪਾਰਟੀ ਜਾਂ ਆਰਐਸਐਸ ਜਾਂ ਰਾਸ਼ਟਰੀ ਸਿੱਖ ਸੰਗਤ ਬਚਾਏਗੀ?
ਮੈਂ ਇੱਥੇ ਇੱਕ ਗੱਲ ਕਰਨਾ ਚਾਹੁੰਦਾ ਪ੍ਰਿੰਸ ਜੀ, ਜਿਹੜੇ ਸਿੱਖ ਵਰਦੀਆਂ ਗੋਲੀਆਂ 'ਚ ਖੜ ਜਾਂਦੇ ਆ, ਵਰਦੇ ਬੰਬਾਂ ਦੇ ਅੱਗੇ ਖੜ ਜਾਂਦੇ ਆ, ਆਪਾਂ ਦੇਖਿਆ ਕਿ ਇੱਕ ਛੋਟੀ ਉਮਰ ਦਾ ਬੱਚਾ ਤੋਪ ਨਾਲ ਉਡਾ ਦਿੱਤਾ ਸੀਗਾ, ਉਹ ਜਿਹੜਾ ਸਿੱਖ ਇਤਿਹਾਸ ਹੈ ਆਖਿਰਕਾਰ ਉਸ ਨੂੰ ਕਿਉਂ ਜਿਹੜਾ ਦੂਜੇ ਧਰਮ ਦਾ, ਖਾਸ ਕਰਕੇ ਜੇ ਆਰਐਸਐਸ ਦੀ ਉਹ ਗੱਲ ਕਰ ਲਈ, ਉਹ ਕਿਵੇਂ ਬਚਾਏਗੀ? ਕੀ ਸਿੱਖ ਹੁਣ ਆਪਣੇ ਆਪ 'ਚ ਜਿਹੜੇ ਆ ਖੜਨ ਪੈਰਾਂ ਤੇ ਖੜਨ ਦੇ ਲਾਇਕ ਨਹੀਂ ਰਹੇ, ਜਾਂ ਕਹਿ ਸਕਦੇ ਆ ਕਿ ਹੁਣ ਉਸ ਤਰੀਕੇ ਨਾਲ ਸਿੱਖੀ ਨਹੀਂ ਉਹ ਚੱਲ ਰਹੀ ਜਿਵੇਂ ਚੱਲਣੀ ਚਾਹੀਦੀ ਹੈ?
ਮਸਲਾ ਕੀ ਹੈ ਸਤਨਾਮ? ਬਹੁਤ ਵਧੀਆ ਸਵਾਲ ਹੈ। ਮਸਲਾ ਇਹ ਆ, ਕੌਮ ਦੇ ਵਿੱਚ ਕੋਈ ਘਾਟਾ ਨਹੀਂ ਹੈ, ਲੋਕਾਂ ਦੇ ਜਜ਼ਬਾਤਾਂ ਦੇ ਵਿੱਚ ਕੋਈ ਘਾਟਾ ਨਹੀਂ ਹੈ, ਲੋਕਾਂ ਦੀ ਆਸਤਿਕਤਾ ਦੇ ਵਿੱਚ ਕੋਈ ਘਾਟਾ ਨਹੀਂ ਹੈ, ਲੋਕਾਂ ਦਾ ਆਪਣਾ ਗੁਰੂ ਦੇ ਉੱਤੇ ਓਟ ਆਸਰੇ ਦੇ ਵਿੱਚ ਕੋਈ ਘਾਟਾ ਨਹੀਂ ਹੈ। ਜੇ ਘਾਟਾ ਪਿਆ ਸਾਰਾ, ਜੇ ਅੱਜ ਕਹਾਣੀ ਵਿਗੜ ਕੇ ਇੱਥੋਂ ਤੱਕ ਪਹੁੰਚੀ ਆ, ਤਾਂ ਇਸ ਦੀ ਜ਼ਿੰਮੇਵਾਰ ਪੰਜਾਬ ਦੀ ਉਹ ਧਿਰ ਹੈ ਜਿਹੜੀ ਧਿਰ ਪਹਿਲਾਂ ਆਪਣੇ ਆਪ ਨੂੰ ਪੰਥਕ ਕਹਿੰਦੀ ਰਹੀ, ਸਾਰੀ ਉਮਰ ਤਾਂ ਉਮਰ ਉਸਨੇ ਆਪਣੇ ਆਪ ਨੂੰ ਪੰਥਕ ਕਿਹਾ ਤੇ ਪੰਥ ਦੇ ਨਾਮ ਤੇ ਵੋਟਾਂ ਪਾਉਂਦੇ ਰਹੇ, ਚੋਣ ਨਿਸ਼ਾਨ ਵੀ ਉਹਨਾਂ ਦਾ ਬਾਬੇ ਨਾਨਕ ਵਾਲੀ ਤੱਕੜੀ ਕਹਿ ਕੇ ਲੈਂਦੇ ਰਹੇ ਉਹ। ਪਰੰਤੂ ਬਾਅਦ ਦੇ ਵਿੱਚ ਐਸਾ ਪੈਂਤੜਾ ਬਦਲਿਆ ਉੱਨੀ ਸੌ ਛਿਆਨਵੇਂ ਦੇ ਆਉਂਦੇ ਆਉਂਦੇ ਕਿ ਉਹਨਾਂ ਨੇ ਆਪਣੇ ਨਾਮ ਦੇ ਨਾਲੋਂ ਪੰਥਕ ਪਾਰਟੀ ਹਟਾ ਕੇ ਪੰਜਾਬੀਅਤ ਪਾਰਟੀ ਲਾ ਲਿਆ ਆਪਣੇ ਨਾਮ ਦੇ ਨਾਲ। ਇਹ ਸਾਰੇ ਇਹ ਸਾਰੇ ਜਿਹੜੇ ਘਟਨਾਕ੍ਰਮ ਵਾਪਰੇ ਨੇ ਜਾਂ ਜਿਹੜੀ ਇਹ ਸਾਰੀ ਖੇਡ ਵਿਗੜੀ ਹੈ ਕਿ ਭਾਈ ਕੌਮ ਆਪਣੀ ਰੱਖਿਆ ਆਪ ਕਰ ਸਕਦੀ ਹੈ, ਆਪਣਾ ਬਚਾਅ ਵੀ ਕਰ ਸਕਦੀ ਹੈ, ਕੌਮ ਆਪਣੇ ਆਪ ਨੂੰ ਅੱਗੇ ਵੀ ਲਿਜਾ ਸਕਦੀ ਹੈ, ਸਾਰਾ ਕੁਝ ਕਰ ਸਕਦੀ ਹੈ, ਸਾਰਾ ਕੁਝ ਕਰ ਵੀ ਰਹੀ ਹੈ। ਪਰ ਸਵਾਲ ਤਾਂ ਰਾਜਨੀਤਿਕ ਪਾਰਟੀਆਂ ਤੇ ਆ, ਖਾਸ ਤੌਰ ਦੇ ਉੱਤੇ ਸ਼੍ਰੋਮਣੀ akali dal ਬਾਦਲ ਦੇ ਉੱਤੇ, ਕਿ ਕਈ ਵੀਹ ਸੌ ਗਿਆਰਾਂ, ਵੀਹ ਸਤੰਬਰ ਵੀਹ ਸੌ ਗਿਆਰਾਂ ਨੂੰ ਅਖੀਰਲੀ ਚੋਣ ਹੋਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।
ਜੀ।
ਐਕਟ ਦੇ ਮੁਤਾਬਕ ਹੁਣ ਤੱਕ ਤਾਂ ਤਿੰਨ ਚਾਰ ਚੋਣਾਂ ਹੋ ਜਾਣੀਆਂ ਚਾਹੀਦੀਆਂ ਸੀਗੀਆਂ।
ਬਿਲਕੁਲ।
ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਨਾਲ ਅਲਾਈਅੰਸ ਰਿਹਾ ਇਹਨਾਂ ਦਾ, ਨੌ ਮਾਸ ਦਾ ਰਿਸ਼ਤਾ ਰਿਹਾ। ਕਿਉਂ ਨਹੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਕੌਰ ਬਾਦਲ ਹੋਰਾਂ ਨੇ ਕੇਂਦਰ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਉੱਤੇ ਦਬਾਅ ਪਾਇਆ ਜਾਂ ਗੱਲਬਾਤ ਹੀ ਕੀਤੀ ਕਿ ਭਾਈ SGPC ਸਾਡੀ ਮੁੱਢਲੀ ਸੰਸਥਾ ਹੈ, ਜੇਕਰ ਅਸੀਂ ਮਿੰਨੀ ਪਾਰਲੀਮੈਂਟ ਉਸ ਨੂੰ ਕਹਿੰਦੇ ਆ ਸਿੱਖਾਂ ਦੀ, ਉੱਥੇ ਬੈਠ ਕੇ ਸਾਰੀਆਂ ਗੱਲਾਂ ਬਾਤਾਂ ਵਿਚਾਰੀਆਂ ਜਾਂਦੀਆਂ ਨੇ, ਤਾਂ ਫਿਰ ਬਾਈ ਉਸ ਦੀਆਂ ਚੋਣਾਂ ਜਿਹੜੀ ਲੋਕਤੰਤਰਿਕ ਤਰੀਕੇ ਨਾਲ ਹੁੰਦੀਆਂ ਨੇ। ਤੁਸੀਂ ਇਹ ਵੀ ਦੇਖੋ ਨਾ ਕਿ ਧਾਰਮਿਕ ਮਾਮਲਿਆਂ ਦੇ ਵਿੱਚ ਦੁਨੀਆ ਦੇ ਵਿੱਚ ਇਦਾਂ ਦੀ ਮਿਸਾਲ ਬਹੁਤ ਘੱਟ ਮਿਲਦੀ ਹੈ ਜਾਂ ਮਿਲਦੀ ਉਹ ਨਹੀਂ ਹੈ ਕਿ ਇੱਕ ਧਾਰਮਿਕ ਬਾਡੀ ਦੀ ਚੋਣ ਲੋਕਤੰਤਰਿਕ ਢੰਗ ਨਾਲ ਹੋ ਰਹੀ ਹੋਵੇ ਔਰ ਲੋਕਤੰਤਰਿਕ ਢੰਗ ਨਾਲ ਹੋ ਕੇ ਮਤਲਬ ਦਿਖਾਵੇ ਲਈ ਉਹ ਹੁੰਦੀ ਹੋਵੇ, ਚਾਹੇ ਇਹ ਲੋਕਾਂ ਨੂੰ ਵੀ ਪਤਾ ਵੀ ਜੇਬਾਂ ਦੇ ਵਿੱਚੋਂ ਪਰਚੀਆਂ ਨਿਕਲਦੀਆਂ ਰਹੀਆਂ ਨੇ, ਲਿਫਾਫਿਆਂ ਚੋਂ ਪਰਚੀਆਂ ਨਿਕਲਦੀਆਂ ਰਹੀਆਂ ਨੇ ਤੇ ਉਸ ਪਰਚੀਆਂ ਦੇ ਵਿੱਚੋਂ ਨਾਮ ਨਿਕਲ ਕੇ ਪ੍ਰਧਾਨ ਤੈਅ ਹੁੰਦੇ ਰਹੇ ਆ, ਸਾਰਾ ਕੁਝ ਆਪਾਂ ਸਾਰਿਆਂ ਨੂੰ ਪਤਾ ਹੈ।
ਇੱਕ ਬਿਲਕੁਲ।
ਪਰ ਫੇਰ ਵੀ ਕਹਿੰਦੇ ਆ ਨਾ ਕਿ ਜੇ ਰੋਣਾ ਨਹੀਂ ਆਉਂਦਾ ਹੁੰਦਾ ਤਾਂ ਰੋਣ ਵਰਗਾ ਮੂੰਹ ਕਰ ਲਈਦਾ ਕਿਸੇ ਦੇ ਕਿਸੇ ਦੇ ਸੋਗ ਦੇ ਵਿੱਚ ਜਾ ਕੇ, ਤਾਂ ਘੱਟੋ ਘੱਟ ਆਵਾਜ਼ ਤਾਂ ਚੁੱਕ ਲੈਣੀ ਚਾਹੀਦੀ ਸੀ। ਪ੍ਰਧਾਨ ਜਿੱਦਾਂ ਦੇ ਮਰਜ਼ੀ ਬਣਦੇ ਰਹੇ ਹੁਣ ਪਰਚੀਆਂ ਦੇ ਵਿੱਚੋਂ, ਪਰ ਦਿਖਾਵੇ ਲਈ ਤਾਂ ਬਣਦੇ ਹੀ ਰਹੇ ਨਾ। ਹੁਣ ਤਾਂ ਜੀ
ਪ੍ਰਿੰਸ ਜੀ, ਇੱਕ ਗੱਲ ਇਹ ਵੀ ਆ ਕਿ ਬੀਤੇ ਦਿਨੀ ਦੇਖਿਆ, ਬੀਤੇ ਸਮੇਂ ਦੇਖਿਆ ਕਿ ਵੋਟਾਂ ਵੀ ਬਣੀਆਂ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਉੱਠੇ, ਵੋਟਾਂ ਬਣ ਗਈਆਂ, ਹੁਣ ਸਭ ਕੁਝ ਹੋ ਗਿਆ, ਤਾਂ ਆਖਰਕਾਰ ਫਿਰ ਹੁਣ ਕੀ ਲੱਗ ਰਿਹਾ ਹੈ ਕਿ ਕਿੱਥੇ ਗਰਾਰੀ ਫਸੀ ਹੈ, ਕਿ ਕਿਉਂ ਨਹੀਂ ਚੋਣ ਹੋ ਰਹੀ?
ਹੂੰ ਹੂੰ
ਕਿ ਜਿੱਥੇ ਇੱਕ ਪਾਸੇ ਹਰਪ੍ਰੀਤ ਸਿੰਘ ਨਵੇਂ ਪ੍ਰਧਾਨ ਬਣੇ ਆ ਨਵੇਂ ਧੜੇ ਦੇ, ਵੱਖਰੇ ਧੜੇ ਦੇ, ਤਾਂ ਉਹਨਾਂ ਨੇ ਸਿੱਧਾ ਕਿਹਾ ਕਿ ਅਸੀਂ ਬਾਦਲਾਂ ਤੋਂ SGPC ਜਿਹੜੀ ਆ ਉਹ ਛਡਵਾਉਣੀ ਆ।
ਜੀ ਹੂੰ
ਉਧਰ ਜੇਕਰ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੀ ਗੱਲ ਕਰੀਏ, ਉਹ ਕਹਿੰਦੇ ਆ ਕਿ ਅਸੀਂ ਵੀ ਚੋਣ ਲੜਾਂਗੇ, ਹੁਣ ਸਾਨੂੰ ਆਜ਼ਾਦੀ ਆ, ਅਸੀਂ ਵੀ SGPC ਦੀਆਂ ਚੋਣਾਂ ਜਿੱਤਾਂਗੇ। ਤਾਂ ਆਖਰਕਾਰ ਫਿਰ ਕੀ ਖਤਰਾ ਪੈਦਾ ਹੋ ਰਿਹਾ, ਕੀ ਜਿਹੜਾ ਲੱਗ ਰਿਹਾ ਹੈ ਕਿ ਹੁਣ ਪੰਥ ਆਪਣੇ ਆਪ 'ਚ ਖਿਲਰ ਗਿਆ, ਪੰਥਕ ਵੋਟਾਂ ਜਿਹੜੇ ਮੰਗਦੇ ਸੀ, ਪੰਥਕ ਕਹਾਂਦੇ ਸੀ, ਉਹ ਖਿਲਰ ਗਿਆ, ਤਾਂ ਕਰਕੇ ਨਹੀਂ ਚੋਣਾਂ ਹੋ ਰਹੀਆਂ ਫਿਰ, ਜਾਂ ਹੋਰ ਕੀ ਕਾਰਨ ਲੱਗਦਾ?
ਅ ਸਤਨਾਮ ਜੀ, ਦੇਖੋ ਅਸਲ ਗੱਲ ਕੀ ਹੈ, ਮਸਲਾ ਇਹ ਆ ਕਿ ਆਪਾਂ ਹੈਗੇ ਆ ਡੈਮੋਕ੍ਰੈਟਿਕ ਦੇਸ਼ ਦੇ ਵਿੱਚ, ਲੋਕਤੰਤਰਿਕ ਦੇਸ਼ ਦੇ ਵਿੱਚ। ਹੁਣ ਜਿਹੜੇ ਲੋਕ ਗਿਆਨੀ ਹਰਪ੍ਰੀਤ ਸਿੰਘ ਤੇ ਸਵਾਲ ਖੜੇ ਕਰ ਰਹੇ ਆ ਜਾਂ ਅੰਮ੍ਰਿਤਪਾਲ ਹੋਰਾਂ ਤੇ ਸਵਾਲ ਖੜੇ ਖੜੇ ਕਰ ਰਹੇ ਆ, ਜਾਂ ਕੋਈ ਵੀ ਨਵਾਂ ਧੜਾ ਬਣਦਾ ਲੋਕਤੰਤਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਪੰਥ ਦੇ ਨਾਮ ਦੇ ਉੱਤੇ, ਜਿਹੜੇ ਵੀ ਲੋਕ ਉਹਨਾਂ ਦੇ ਉੱਤੇ ਸਵਾਲ ਖੜੇ ਕਰਦੇ ਆ, ਪਹਿਲਾਂ ਉਹਨਾਂ ਨੂੰ ਭਾਰਤ ਦਾ ਸੰਵਿਧਾਨ ਪੜ੍ਹਨਾ ਚਾਹੀਦਾ। ਫਿਰ ਦੂਜੀ ਗੱਲ, ਕੱਲ giani raghbir singh ਹੋਰਾਂ ਨੇ ਵੀ ਕਿਹਾ, ਜਿਹੜੇ ਹੈੱਡ ਗ੍ਰੰਥੀ ਨੇ ਇਸ ਵਕਤ ਸ੍ਰੀ ਦਰਬਾਰ ਸਾਹਿਬ ਦੇ, ਉਹਨਾਂ ਲਈ ਸਾਡਾ ਸਨਮਾਨ ਹੈ ਪੂਰਾ, ਉਹਨਾਂ ਦੇ ਅਹੁਦੇ ਦਾ ਸਨਮਾਨ ਹੈ। ਉਹਨਾਂ ਨੇ ਵੀ ਕਿਹਾ ਵੀ ਕਿੱਥੇ ਜੀ ਗਿਆਨੀ ਹਰਪ੍ਰੀਤ ਜੀ ਕਿਹੜੇ ਕੰਮਾਂ 'ਚ ਪੈ ਗਏ, ਰਾਜਨੀਤੀ ਤੁਹਾਡੇ ਵੱਸ ਦਾ ਕੰਮ ਨਹੀਂ। ਕਿਉਂ ਨਹੀਂ ਬਈ, ਰਾਜਨੀਤੀ ਉਹਨਾਂ ਦੇ ਵੱਸ ਦਾ ਕੰਮ ਕਿਉਂ ਨਹੀਂ ਹੈ? ਜਦੋਂ ਸਾਡੇ ਗੁਰੂ ਸਾਹਿਬ ਨੇ ਮੀਰੀ ਔਰ ਪੀਰੀ ਦਾ ਸਿਧਾਂਤ ਸਾਨੂੰ ਦਿੱਤਾ ਹੋਇਆ ਹੈ, ਜਿੰਨੇ ਧੜੇ ਵੱਧ ਬਣਨਗੇ, ਮੈਂ ਤਾਂ ਕਹਿੰਦਾ ਸਤਨਾਮ ਜੀ ਓਨੀ ਮੁਕਾਬਲੇਵਾਦਾ ਮੁਕਾਬਲੇਬਾਜ਼ੀ ਜ਼ਿਆਦਾ ਹੋਏਗੀ, ਜਿੰਨੇ ਮੁਕਾਬਲੇਬਾਜ਼ੀ ਜ਼ਿਆਦਾ ਹੋਏਗੀ ਓਨੀ ਪਾਰਦਰਸ਼ਤਾ ਆਏਗੀ, ਓਹਲੇ ਘਟਣਗੇ, ਸਫਾਈ ਜ਼ਿਆਦਾ ਹੋਏਗੀ। ਆਪਾਂ ਵੇਖਦੇ ਨਹੀਂ ਕਿ ਜਿੰਨੇ ਉਮੀਦਵਾਰ ਵੱਧ ਹੁੰਦੇ ਨੇ ਮੈਦਾਨ ਦੇ ਵਿੱਚ ਜਾਂ ਇੱਕੋ ਖੇਤਰ ਦੇ ਵਿੱਚ ਕੰਮ ਕਰਨ ਵਾਲੇ ਜੇ ਚਾਰ ਵਿਅਕਤੀ ਨੇ ਤਾਂ ਚਾਰੇ ਕੋਸ਼ਿਸ਼ ਕਰਦੇ ਆ ਕਿ ਮੈਂ ਤੁਹਾਡੇ ਨਾਲੋਂ ਚੰਗਾ ਕਰਾਂ, ਤੁਸੀਂ ਮੇਰੇ ਨਾਲੋਂ ਚੰਗਾ ਕਰੋ, ਤਾਂ ਫਿਰ ਟੀਮ ਦਾ ਕੰਮ ਨਿੱਭਰ ਨਿਕਲ ਕੇ ਸਾਹਮਣੇ ਆਉਂਦਾ। ਮਤਲਬ ਨਾ ਤਾਂ ਕਮੀ ਪੰਥ ਦੇ ਵਿੱਚ ਹੈ, ਨਾ ਨਵੀਆਂ ਬਣ ਰਹੀਆਂ ਪਾਰਟੀਆਂ ਦੇ ਵਿੱਚ ਹੈ, ਨਾ ਨਵੇਂ ਬਣ ਰਹੇ ਧੜਿਆਂ ਦੇ ਵਿੱਚ ਹੈ। ਜੇ ਕਮੀ ਹੈ ਤਾਂ ਭਾਈ ਰਾਜਨੀਤਿਕ ਇੱਛਾ ਸ਼ਕਤੀ ਦੀ ਕਮੀ ਹੈ। ਇਹ ਭਾਰਤੀ ਜਨਤਾ ਪਾਰਟੀ ਦੀ ਅੱਖ ਜਿਹੜੀ ਆ ਉਹ ਵੀਹ ਸੌ ਸਤਾਈ ਤੇ ਹੈ। ਵੀਹ ਸੌ ਸਤਾਈ ਦੀਆਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ, ਉਹਨਾਂ ਨੂੰ ਪਤਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਆਪਣਾ ਗਲਬਾ ਪਾਏ ਬਿਨਾਂ, ਹਾਲਾਂਕਿ ਉਹਨਾਂ ਦੇ ਹੱਥ ਨਹੀਂ ਆਉਣੀ ਹੈਗੀ, ਪਰ ਫਿਰ ਵੀ ਉਹਨਾਂ ਦੀ ਕੋਸ਼ਿਸ਼ ਹੋਏਗੀ, ਆਪਣਾ ਗਲਬਾ ਪਾਏ ਬਿਨਾਂ ਉਹਨਾਂ ਨੂੰ ਪਤਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਪੈਰ ਨਹੀਂ ਜਮਾ ਸਕਦੇ। ਦੂਜੀ ਗੱਲ, ਤੁਸੀਂ ਗਿਆਨੀ ਹਰਪ੍ਰੀਤ ਹੋਰਾਂ ਦੀ ਗੱਲ ਕੀਤੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਵੀ ਇਹ ਗੱਲ ਦਾ ਪਤਾ ਹੈ ਕਿ ਜਦੋਂ ਤੱਕ S G P C Badal ਪਰਿਵਾਰ ਤੋਂ ਮੁਕਤ ਨਹੀਂ ਹੁੰਦੀ ਹੈਗੀ, ਉਦੋਂ ਤੱਕ ਕੌਮ ਦਾ ਪੂਰਾ ਭਲਾ ਨਹੀਂ ਹੋ ਸਕਦਾ। ਕਿਉਂਕਿ
ਨਹੀਂ, ਪਹਿਲਾਂ ਕਿਉਂ ਨਹੀਂ ਬੋਲੇ? ਜਦੋਂ ਹੁਣ ਉਹਨਾਂ ਨੂੰ ਉੱਥੋਂ ਜਥੇਦਾਰ ਸਾਹਿਬ ਦੇ ਅਹੁਦੇ ਤੋਂ ਉਤਾਰ ਦਿੱਤਾ, ਤਾਂ ਜਦੋਂ ਉਹਨਾਂ ਨੂੰ ਫਿਰ ਆਪਾਂ ਕਹਿ ਸਕਦੇ ਹਾਂ ਕਿ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਹਟਾ ਦਿੱਤਾ, ਉਹਨਾਂ ਦੀਆਂ ਸੇਵਾਵਾਂ ਵਾਪਸ ਲੈ ਲਈਆਂ, ਵੱਡੇ ਇਲਜ਼ਾਮ ਵੀ ਉਹਨਾਂ ਤੇ ਲੱਗੇ, ਹਾਲਾਂਕਿ ਉਹ ਸਹੀ ਨੇ, ਸੱਚੇ ਨੇ, ਉਹ ਕਮੇਟੀ ਜਿਹੜੀ ਆ ਉਹਨਾਂ ਦੇ ਅਧੀਨ ਹੈ, ਉਹ ਧਿਆਨ 'ਚ ਉਹਨਾਂ ਦੇ ਵਿਚਾਰ ਅਧੀਨ ਹੈ ਮਾਮਲਾ, ਪਰ ਫਿਰ ਹੁਣ ਕਿਉਂ ਬੋਲ ਰਹੇ ਆ?
ਹੂੰ ਹੂੰ ਜੀ
ਜਿੱਥੇ ਬਾਗੀ ਧੜੇ ਤੇ ਸਵਾਲ ਖੜੇ ਹੋ ਰਹੇ ਆ ਕਿ ਜਦੋਂ ਸੱਤਾ ਦੇ ਆਨੰਦ ਮਾਣ ਰਹੇ ਸੀਗੇ, ਵੱਡੀਆਂ ਗੱਡੀਆਂ 'ਚ ਘੁੰਮਦੇ ਸੀ, ਵੀਵੀਆਈ ਕਲਚਰ ਜਿਹੜਾ ਅਪਣਾਇਆ ਹੋਇਆ ਸੀ, ਉਦੋਂ ਕਿਉਂ ਨਹੀਂ ਬੋਲੇ?
ਹੂੰ
ਹੁਣੇ ਕਿਉਂ ਜਿਹੜਾ ਸਾਰਾ ਕੁਝ ਯਾਦ ਆ ਰਿਹਾ?
ਉਹ ਕਹਿੰਦੇ ਆ ਨਾ ਕਿ ਵੀ ਜਦੋਂ ਸੱਟ ਲੱਗਦੀ ਹੈ ਰੋਸ ਉਦੋਂ ਹੀ ਜਾਗਦਾ ਹੈ ਨਾ, ਜਬੇ ਬਣਨ ਲੱਗ ਗਏ ਤਬੇ ਰੋਸ ਜਾਗਿਓ, ਜਾਂ ਫਿਰ ਇਹ ਹੈ ਵੀ ਭਾਈ ਦੇਰ ਆਏ ਦਰੁਸਤ ਆਏ। ਠੀਕ ਹੈ, ਪਹਿਲਾਂ ਜਿਹੜੀਆਂ ਗਲਤੀਆਂ ਕਰ ਲਈਆਂ, ਇਹੋ ਸਵਾਲ ਪਹਿਲਾਂ ਦੋ ਦਸੰਬਰ ਨੂੰ ਖੜੇ ਹੋਏ ਸੀਗੇ। ਦੋ ਦਸੰਬਰ ਤੋਂ ਪਹਿਲਾਂ ਵੀ ਜਿਹੜਾ ਇਹ ਬਾਗੀ ਧੜਾ ਹੈ, ਜਦੋਂ ਇਹ ਸ੍ਰੀ ਅਕਾਲ ਤਖਤ ਸਾਹਿਬ ਗਿਆ ਸੀਗਾ, ਜਦੋਂ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਆਪਣੀਆਂ ਗਲਤੀਆਂ ਮੰਨੀਆਂ ਸੀਗੀਆਂ ਕੁਛ ਇੱਕ, ਇਹ ਸਵਾਲ ਉਦੋਂ ਵੀ ਖੜੇ ਹੋਏ ਸੀ ਵੀ ਭਾਈ ਤੁਸੀਂ ਵੀਹ ਸੌ ਪੰਦਰਾਂ ਵੇਲੇ ਜਦੋਂ ਬਰਗਾੜੀ ਬੇਅਦਬੀ ਕਾਂਡ ਵਾਪਰੇ ਨੇ, ਸਾਰਾ ਕੁਝ ਹੋਇਆ, ਜਦੋਂ ਸੌਦੇ ਸਾਧ ਨੂੰ ਮਾਫੀ ਦਵਾਈ ਗਈ ਹੈ, ਜਦੋਂ ਸਤਾਨਵੇਂ ਲੱਖ ਦੇ ਇਸ਼ਤਿਹਾਰ ਦਵਾਏ ਗਏ ਨੇ, ਜਦੋਂ ਜਥੇਦਾਰਾਂ ਨੂੰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਘਰੇ ਬੁਲਾਇਆ ਗਿਆ, ਉਦੋਂ ਕਿਉਂ ਨਹੀਂ ਬੋਲੇ? ਇਹ ਗੱਲ ਬਿਲਕੁਲ ਸਹੀ ਆ ਬਾਈ, ਤੁਹਾਨੂੰ ਉਦੋਂ ਬੋਲਣਾ ਚਾਹੀਦਾ ਸੀਗਾ, ਅਸਲ ਮੌਕਾ ਉਦੋਂ ਸੀ, ਉਦੋਂ ਪਤਾ ਲੱਗਦਾ ਕਿ ਤੁਹਾਡੇ ਅੰਦਰ ਸੱਚ ਔਰ ਗੁਰੂ ਪ੍ਰਤੀ ਕੋਈ ਸਤਿਕਾਰ ਹੈ ਜਾਂ ਨਹੀਂ। ਹੁਣ ਤਾਂ ਇੱਕ ਮੌਕਾ ਮਿਲਾਪ ਹੀ ਕਹਿ ਸਕਦੇ ਹਾਂ, ਪਰੰਤੂ ਫਿਰ ਵੀ ਚਲੋ ਜੇ ਮੌਕੇ ਦੇ ਹਿਸਾਬ ਨਾਲ ਜੇ ਅੱਜ ਵੀ ਬੋਲ ਰਹੇ ਨੇ ਤਾਂ ਮੈਨੂੰ ਲੱਗਦਾ ਕਿ ਅੱਜ ਦਾ ਬੋਲਿਆ ਉਹੀ ਕਹਿੰਦੇ ਆ ਨਾ ਕਿ ਵੀ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ। ਜੇ ਅੱਜ ਵੀ ਸੱਚ ਦੇ ਉੱਤੇ ਖੜ ਕੇ ਪਹਿਰਾ ਦੇ ਲੈਣ ਇਹ ਸਾਰੇ, ਜਿੰਨੇ ਇਹ ਬਾਗੀ ਧੜੇ ਨੇ ਜਾਂ ਜਿਹੜੇ ਵੀ ਅਲੱਗ ਥਲੱਗ ਹੋਏ ਨੇ, ਜਾਂ ਜਿਹੜੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਮੰਗ ਕਰ ਰਹੇ ਹੈ, ਜਾਂ ਜਿਹੜੇ ਵੀ ਕਹਿੰਦੇ ਨੇ ਕਿ ਧਰਮ ਦੇ ਵਿੱਚ, ਕੌਮ ਦੇ ਵਿੱਚ, ਪੰਥ ਦੇ ਵਿੱਚ, ਰਾਜਨੀਤੀ ਦੇ ਵਿੱਚ ਸੁਧਾਰ ਆ ਕੇ ਪੰਜਾਬ ਸੁਧਰਨਾ ਚਾਹੀਦਾ, ਉਹ ਅੱਜ ਵੀ ਸਾਰੇ ਇਕਮੁੱਠ ਹੋ ਕੇ ਸੱਚ ਦੇ ਲਈ ਖੜ ਜਾਣ ਤਾਂ ਇਹ ਮੁੱਦਾ ਬਣ ਜੂਗਾ। ਇਹ ਮੁੱਦਾ ਬਣ ਜੂਗਾ ਤੇ ਮੁੱਦਾ ਐਸਾ ਫਰਕ ਪਾਊਗਾ ਕਿ ਤੁਸੀਂ ਪੰਜਾਬ ਨੂੰ ਪੰਜਾਬੀਅਤ ਔਰ ਪੰਥ ਦੇ ਰੂਪ ਦੇ ਵਿੱਚ ਰੰਗਿਆ ਹੋਇਆ ਦੇਖੋ।
ਮੇਰਾ ਲਾਸਟ ਸਵਾਲ ਹੈ ਜੀ, ਛੋਟਾ ਜਿਹਾ ਆਨਸਰ ਦੇਣਾ ਉਹਦਾ, ਕਿ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦੇ ਐਮਪੀ ਨੇ, ਹਰਸਿਮਰਤ ਕੌਰ ਬਾਦਲ ਕਿਉਂ ਨਹੀਂ ਮੰਗ ਕਰਦੇ ਉੱਥੇ, ਉਹ ਕਿਉਂ ਨਹੀਂ ਮੁੱਦਾ ਚੱਕਦੇ ਇਹ? ਤੇ ਦੂਜੀ ਗੱਲ ਤਾਂ ਹੁਣ ਕੀ ਲੱਗਦਾ ਹੈ ਕਿ ਚੋਣ ਹੋਏਗੀ ਜਾਂ ਫਿਰ ਇਹ ਪਹਿਲਾਂ ਵਾਂਗ ਹੀ ਸਿਰਫ ਇੱਕ ਬਿਆਨ ਕਹਿ ਸਕਦੇ ਆ ਜਾਂ ਮੰਗ ਕਹਿ ਸਕਦੇ ਆ, ਇੱਕ ਮੰਗ ਬਣ ਕੇ ਹੀ ਰਹਿ ਜਾਏਗਾ ਇਹ ਮਸਲਾ?
ਪਿੱਛੇ ਜੇ ਮੰਗ ਮੰਗ ਕੀ, ਪਿੱਛੇ ਜੇ ਪੂਰੀ ਤਿਆਰੀ ਹੋ ਗਈ ਸੀ ਚੋਣ ਹੋਣ ਦੀ, ਇਨ ਬਿਟਵੀਨ ਇਹ ਹੋ ਗਿਆ ਕਿ ਵਿੱਚ ਵਿਚਾਲੇ ਜਿਹੜੇ ਨਵੇਂ ਮੈਂਬਰਾਂ ਦੀ ਭਰਤੀ ਸੀਗੀ ਉਸ ਦੇ ਲਈ ਉਹ ਸਮਾਂ ਸਾਰਣੀ ਤੇ ਸਾਰਾ ਕੁਝ ਜਾਰੀ ਹੋ ਗਿਆ, ਨਵੇਂ ਮੈਂਬਰਾਂ ਦੀ ਜਿਹੜੀ ਭਰਤੀ ਹੈ ਉਹ ਹੋ ਵੀ ਚੁੱਕੀ ਹੈ। ਆਸ ਤੇ ਉਮੀਦ ਹੈ ਕਿ ਜਿਸ ਤਰੀਕੇ ਨਾਲ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੇਤ ਬਾਕੀ ਸਾਰੇ ਲੋਕ ਇਹ ਗੱਲ ਚੁੱਕ ਰਹੇ ਨੇ, ਔਰ ਤੁਹਾਡੀ ਗੱਲ ਵੀ ਬੜੀ ਜਾਇਜ਼ ਹੈ ਕਿ ਕਾਂਗਰਸ ਦੇ ਐਮਪੀ ਸੁਖਜਿੰਦਰ ਰੰਧਾਵਾ ਬਤੌਰ ਸਿੱਖ ਤਾਂ ਇਹ ਗੱਲ ਕਰ ਸਕਦੇ ਨੇ ਸੰਸਦ ਦੇ ਵਿੱਚ, ਤਾਂ ਬੀਬਾ ਹਰਸਿਮਰਤ ਕੌਰ ਬਾਦਲ ਕਿਉਂ ਨਹੀਂ ਕਰਦੇ ਹੈਗੇ, ਜਿਹੜੇ ਸਟੇਕ ਹੋਲਡਰ ਨੇ ਪੰਥ ਦੇ ਜਾਂ ਸਿੱਖੀ ਦੀ ਪਾਰਟੀ ਦੇ? ਇਹ ਗੱਲ ਉਹਨਾਂ ਨੂੰ ਵੀ ਪਹਿਲ ਦੇ ਆਧਾਰ ਦੇ ਉੱਤੇ ਕਰਨੀ ਚਾਹੀਦੀ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ, ਪਰ ਮੈਨੂੰ ਲੱਗ ਰਿਹਾ ਕਿ ਚੋਣਾਂ ਜਿਹੜੀਆਂ ਨੇ ਇਹ ਵੀਹ ਸੌ ਸਤਾਈ ਤੋਂ ਪਹਿਲਾਂ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਨੇ।
ਹੋ ਜਾਣਗੇ ਲੱਗਦਾ
ਲੱਗ ਰਿਹਾ ਜੀ, ਲੱਗ ਰਿਹਾ ਕਿ ਹੋ ਜਾਣੀਆਂ ਚਾਹੀਦੀਆਂ ਨੇ, ਜਿਸ ਤਰੀਕੇ ਦੇ ਰਾਜਨੀਤਿਕ ਘਟਨਾਕ੍ਰਮ ਪੰਜਾਬ ਦੇ ਵਿੱਚ ਰੋਜ਼ ਵਾਪਰ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਵੀ ਚਾਹੁੰਦੀ ਹੈ, ਮੌਜੂਦਾ ਸੱਤਾ ਧਿਰ ਵੀ ਚਾਹੁੰਦੀ ਆ ਕਿ SGPC ਦੇ ਵਿੱਚ ਇਹਨਾਂ ਦੇ ਕੁਝ ਮੈਂਬਰ ਸਾਹਿਬਾਨ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਰੂਰ ਸ਼ਾਮਲ ਹੋ ਜਾਣ, ਕਿਉਂਕਿ ਇਹਨਾਂ ਨੂੰ ਵੀ ਪਤਾ ਹੈ ਕਿ ਕੌਮ ਔਰ ਪੰਥ ਨੂੰ ਭਰੋਸੇ 'ਚ ਲਏ ਬਿਨਾਂ ਪੰਜਾਬ ਦੇ ਉੱਤੇ ਰਾਜ ਕਰਨਾ ਸੌਖਾ ਨਹੀਂ ਹੈ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਪ੍ਰਿੰਸ ਭਾਰਦਵਾਜ ਜੀ, ਜਿਨ੍ਹਾਂ ਨੇ ਅਹਿਮ ਚਰਚਾ ਕੀਤੀ ਹੈ ਜੋ ਮੁੱਦੇ ਜੋ ਫਰਕ ਪਾਉਣ ਵਿੱਚ ਮਸਲਾ ਰੱਖਿਆ ਗਿਆ SGPC ਚੋਣ ਦਾ। ਤਾਂ ਹੁਣ ਦੇਖਣਾ ਹੋਏਗਾ ਕਿ ਕਦੋਂ ਇਹ ਚੋਣ ਹੋਏਗੀ, ਕਦੋਂ ਤੱਕ ਇਹ ਮੰਗਾਂ ਬਿਆਨ ਤੋਂ ਹੁੰਦੇ ਹੋਏ ਅਸਲ ਵਿੱਚ ਉਹ ਜਿਹੜਾ ਇਸ ਨੂੰ ਜਾਮੀ ਜਿਹੜਾ ਕਹਿ ਸਕਦੇ ਆ ਕਿ ਅਸਲ ਵਿੱਚ ਚੋਣ ਜਿਹੜੇ ਆ ਕਰਵਾਈ ਜਾਏਗੀ ਅਤੇ SGPC ਦੇ ਨਿਰਪੱਖ ਜਿਹੜੀ ਆ ਚੋਣ ਦੇ ਵਿੱਚ ਜਿਹੜੇ ਨਵੇਂ ਮੈਂਬਰ ਚੁਣੇ ਜਾਣਗੇ ਅਤੇ ਨਵੇਂ ਪ੍ਰਧਾਨ ਆ ਜਿਹੜੇ ਉਹ ਚੁਣੇ ਜਾਣਗੇ। ਵੀਡੀਓ ਜਰਨਲਿਸਟ ਨਾਲ ਸਤਨਾਮ ਸਿੰਘ ਉਠੋਈ, ਐਨ ਆਰ I T V.